السلام علیکم، ਸਤਿ ਸ੍ਰੀ AKAAL, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਉਮੀਦ ਕਰਨੇ ਆਂ ਠੀਕ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਤੇ ਜਨਾਬ ਆਲੀ, ਅੱਜ ਜਿਹੜੀ ਚੀਜ਼ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਆਂ, ਨਵੀਂ ਮੂਵੀ ਮੇਰੇ ਲਈ ਰਿਲੀਜ਼ ਹੋਣ ਰਹੀ ਹੈ, ਬੜੀ ਅੱਛੀ ਔਰ ਨਵੀਂ ਨਸਲ ਜਿਹੜੀ ਹੈ ਉਹਨੂੰ اک سمجھو ਪਰਾਣੀ ਯਾਦਾਸ਼ਤ ਤਾਜ਼ਾ ਕਰਨ ਵਾਲੀ ਵੀਡੀਓ ਬਣਾਈ ਹੈ ਉਹਨਾਂ, ਮੂਵੀ ਜਿਹੜੀ ਹੈ। ਤੇ ਉਹਦੇ ਵਿੱਚ ਅਦਾਕਾਰ ਵੀ ਵਧੀਆ ਤੋਂ ਵਧੀਆ ਪਾਏ ਨੇ। ਤੇ ਪਹਿਲੇ ਆਪਾਂ ਵੀਡੀਓ ਵੇਖ ਲਈਏ, ਬਾਕੀ ਫਿਰ ਗੱਲਾਂ ਬਾਅਦ ਚ ਕਰਨੇ ਆਂ।
ਦੀ ਇੱਕ ਫਿਲਮ ਆ ਰਹੀ ਹੈ ਜਿਹਦਾ ਨਾਮ ਹੈ AKAAL. AKAAL film ਦਾ ਟੀਜ਼ਰ ਤੁਸੀਂ ਦੇਖ ਚੁੱਕੇ ਹੋ। Gippy Grewal ਰੋਲ ਨਿਭਾ ਰਹੇ ਹੈ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਦਾ, ਤੇ ਉਸ ਫਿਲਮ ਦੇ ਵਿੱਚ Gurpreet Ghuggi ਰੋਲ ਨਿਭਾ ਰਹੇ ਆ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ। ਹੁਣ ਇਹ ਫਿਲਮ ਕਿਹੜੀ ਘਟਨਾ ਤੇ ਨਿਰਧਾਰਤ ਹੈ, ਕੀ ਹੋਏਗਾ ਕੀ ਨਹੀਂ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਝ ਦੱਸੂੰਗਾ। ਅਸਲ ਹਿਸਟਰੀ ਕੀ ਹੈ, ਕਿਹੜੇ ਕਿਹੜੇ ਵਰਤਾਂਤ ਉੱਥੇ ਵਾਪਰੇ ਆ, ਉਹ ਸਾਰੇ ਆਪਾਂ ਇਸ ਵੀਡੀਓ 'ਚ ਵਰਣਨ ਕਰਾਂਗੇ। ਹੋ ਸਕਦਾ ਹੈ ਫਿਲਮ ਬਣਾਉਣ ਵਾਸਤੇ ਉਹਨਾਂ ਨੇ ਕੁਝ ਚੀਜ਼ਾਂ ਨੂੰ ਆਪਣੇ ਹਿਸਾਬ ਨਾਲ ਮੋਡੀਫਾਈ ਕੀਤਾ ਹੋਏ, ਇਹ ਹੋ ਸਕਦਾ ਹੈ, ਕਿਉਂਕਿ ਵਿਜ਼ੂਅਲਾਈਜੇਸ਼ਨ ਕਰਨੀ ਹੁੰਦੀ ਹੈ ਨਾ ਜਦੋਂ ਕਿਸੇ ਚੀਜ਼ ਦੀ, ਤਾਂ ਉਹਨਾਂ ਨੂੰ ਕੁਝ ਚੀਜ਼ਾਂ ਨੂੰ ਮੋੜ ਪਾਉਣਾ ਪੈਂਦਾ ਹੈ। ਪਰ ਐਕਚੁਅਲ ਹਿਸਟਰੀ ਕੀ ਹੈ, ਉਹ ਮੈਂ ਤੁਹਾਨੂੰ ਦੱਸਾਂਗਾ। ਫਿਲਮ ਇਹਦੇ ਬਿਲਕੁਲ ਨੇੜੇ ਤੇੜੇ ਰੱਖ ਕੇ ਹੀ ਬਣਾਈ ਗਈ ਹੋਏਗੀ।
ਸਮਰੱਥ ਗੁਰੂ ਸਿਰ ਹੱਥ ਧਰਿਓ।
ਵੱਡੇ ਘੱਲੂਘਾਰੇ ਦੇ ਵਿੱਚ ਜਦੋਂ ਕੁੱਪ ਰਹੀੜੇ ਦੇ ਸਥਾਨ ਦੇ ਉੱਤੇ ਅਹਿਮਦ ਸ਼ਾਹ ਅਬਦਾਲੀ ਨੇ ਫਰਵਰੀ ਦੇ ਮਹੀਨੇ 1762 ਦੇ ਵਿੱਚ ਤਕਰੀਬਨ 40,000 ਸਿੱਖਾਂ ਨੂੰ ਕਤਲ ਕਰ ਦਿੱਤਾ ਸੀ, ਤੇ ਸਾਡੀ ਕਹਿੰਦੇ ਆ ਵੀ ਅੱਧੀ ਕੌਮ ਉਸ ਦਿਨ ਸ਼ਹੀਦ ਹੋ ਗਈ ਸੀ। ਤੇ ਅਬਦਾਲੀ ਨੂੰ ਏਦਾਂ ਸੀਗਾ ਵੀ ਜਿਵੇਂ ਮੈਂ ਮਰਹੱਟਿਆਂ ਨੂੰ ਦੱਬਿਆ ਤੇ ਮੁੜ ਕੇ ਉਹਨਾਂ ਨੇ ਸਿਰ ਨਹੀਂ ਚੁੱਕਿਆ, ਸਿੱਖ ਕੌਮ ਹੁਣ ਕਦੇ ਸਿਰ ਨਹੀਂ ਚੁੱਕੇਗੀ। ਪਰ ਸਾਡੇ ਜ਼ੋਰਾਵਰ ਯੋਧਿਆਂ ਨੇ ਏਡੀ ਕੁ ਜ਼ੋਰਦਾਰ ਚੋਟ ਮਾਰੀ ਅਬਦਾਲੀ ਨੂੰ, 8 ਮਹੀਨਿਆਂ ਬਾਅਦ ਪਿੱਪਲੀ ਸਾਹਿਬ ਦੇ ਮੈਦਾਨ ਦੇ ਵਿੱਚੋਂ ਜੰਗ ਹੋਇਆ ਤੇ ਅਟਕ ਪਾਰ ਭਜਾਇਆ ਅਬਦਾਲੀ ਨੂੰ ਤੇ ਨੰਗੇ ਪੈਰ ਭਜਾਇਆ। ਅਸਲ ਦੇ ਵਿੱਚ ਜਿਹੜਾ ਫਿਲਮ ਦੇ ਵਿੱਚ ਇਤਿਹਾਸਕ ਕਿੱਸਾ, ਜਿਹੜਾ ਵਰਤਾਰਾ ਦਿਖਾਇਆ ਗਿਆ ਹੈ, ਉਹਦੀ ਸ਼ੁਰੂਆਤ ਹੁੰਦੀ ਹੈ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਤੋਂ। ਪਹਿਲਾਂ ਜਾਣ ਲੈਣਾ ਜ਼ਰੂਰੀ ਹੈ ਕਿ ਅਹਿਮਦ ਸ਼ਾਹ ਅਬਦਾਲੀ ਨੇ ਕੁੱਲ 11 ਹਮਲੇ ਕੀਤੇ ਹੈ ਹਿੰਦੁਸਤਾਨ ਦੇ ਉੱਤੇ, ਜਿਹਦੇ ਵਿੱਚੋਂ ਜਦੋਂ ਪੰਜਵਾਂ ਹਮਲਾ ਕਰਕੇ ਉਹ ਪਾਣੀਪਤ ਦੀ ਤੀਜੀ ਲੜਾਈ ਦੇ ਵਿੱਚੋਂ ਮਰਾਠਿਆਂ ਨੂੰ ਬੁਰੀ ਤਰ੍ਹਾਂ ਹਰਾ ਕੇ, ਉਹਨਾਂ ਦਾ ਮਾਲ ਲੁੱਟ ਕੇ, ਈਵਨ ਕਿ ਉਹਨਾਂ ਦੀਆਂ ਬਹੂ ਬੇਟੀਆਂ ਨੂੰ ਵੀ ਬੰਦੀ ਬਣਾ ਕੇ ਨਾਲ ਲੈ ਕੇ ਜਾ ਰਿਹਾ ਸੀ ਨਾ, ਜਿਉਂ ਹੀ ਉਹ ਪੰਜਾਬ ਦਾ ਬਾਰਡਰ ਵੜਦਾ ਹੈ, ਅੰਦਰ ਪੰਜਾਬ 'ਚ ਵੜਨ ਲੱਗਦਾ ਹੈ, ਤਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ ਸੁਕਰਚੱਕੀਆ ਤੇ ਹੋਰ ਵੀ ਮਿਸਲਾਂ ਦੇ ਜਰਨੈਲ ਹੈ, ਉਹਨਾਂ ਨੇ ਗੁਰੀਲਾ ਯੁੱਧ ਪ੍ਰਣਾਲੀ ਦੇ ਤਹਿਤ ਅਬਦਾਲੀ ਦੇ ਸਾਰੇ ਕਾਫਲਿਆਂ ਨੂੰ ਲੁੱਟਿਆ, ਇੰਨਾ ਕੁ ਬੁਰੀ ਤਰ੍ਹਾਂ ਲੁੱਟਿਆ ਕਿ ਜਿੰਨਾ ਕੁ ਵੀ ਉਹਨੇ ਸਮਾਨ ਲੁੱਟਿਆ ਸੀ ਮਰਾਠਿਆਂ ਕੋਲੋਂ, ਸਾਰਾ ਸਿੰਘਾਂ ਨੇ ਲੁੱਟ ਲਿਆ। ਉਹਨਾਂ ਦੀਆਂ ਬਹੂ ਬੇਟੀਆਂ ਨੂੰ ਛੁਡਾ ਕੇ ਉਹਨਾਂ ਦੇ ਘਰੋਂ ਘਰੀਂ ਪਹੁੰਚਾਇਆ। ਇਹ ਖਬਰ ਜਦੋਂ ਅਬਦਾਲੀ ਤੱਕ ਪਹੁੰਚਦੀ ਹੈ, ਅਬਦਾਲੀ ਦੇ ਖਾਲੀ ਗੱਡੇ ਉੱਥੇ ਪਹੁੰਚਦੇ ਹੈ, ਤਾਂ ਅਬਦਾਲੀ ਮੱਥਾ ਫੜ ਕੇ ਬਹਿ ਜਾਂਦਾ ਹੈ। ਫਿਰ ਉਹ ਨਾ ਆਪਣਾ ਇੱਕ ਜਰਨੈਲ ਭੇਜਦਾ ਹੈ, ਉਹਦੇ ਅਧੀਨ ਕੁਝ ਸੈਨਾ ਭੇਜਦਾ ਹੈ, ਸਿਰਫ ਸਿੱਖਾਂ ਨੂੰ ਸਬਕ ਸਿਖਾਉਣ ਵਾਸਤੇ। ਹੁਣ ਅਬਦਾਲੀ ਦਾ ਸਭ ਤੋਂ ਵੱਡਾ ਟਾਰਗੇਟ ਸੀਗੇ ਸਿੱਖ, ਕਿ ਮੇਰਾ ਲੁੱਟਿਆ ਹੋਇਆ ਸਮਾਨ, ਮੈਨੂੰ ਲੁਟੇਰੇ ਨੂੰ ਵੀ ਲੁੱਟ ਲੈਂਦੇ ਆ ਜਿਹੜੇ ਸਿੱਖ ਹੈ ਨਾ, ਪਹਿਲਾਂ ਮੈਂ ਇਹਨਾਂ ਨੂੰ ਖਤਮ ਕਰਨਾ ਹੈ, ਸਭ ਤੋਂ ਵੱਡਾ ਕੰਡਾ ਮੇਰੇ ਵਾਸਤੇ ਸਿੱਖ ਨੇ। ਹੁਣ ਸਿੱਖਾਂ ਨੂੰ ਖਤਮ ਕਰਨ ਵਾਸਤੇ ਅਬਦਾਲੀ ਨੂਰ ਉਦ ਦੀਨ ਦੇ ਅਧੀਨ ਕੁਝ ਸੈਨਾ ਭੇਜਦਾ ਹੈ। ਜਦੋਂ ਉਹ ਸੈਨਾ ਲੈ ਕੇ ਪੰਜਾਬ 'ਚ ਵੜਨ ਲੱਗਦਾ ਹੈ, ਕਿਉਂਕਿ ਭਾਰਤ ਦਾ ਪ੍ਰਵੇਸ਼ ਦੁਆਰ ਪੰਜਾਬ ਹੀ ਹੈ, ਤਾਂ ਜਿਉਂ ਹੀ ਉਹ ਨੂਰ ਉਦ ਦੀਨ ਕੁਝ ਸੈਨਾ ਲੈ ਕੇ ਆਂਦਾ ਹੈ, ਤਾਂ ਸਾਹਮਣੇ ਸਿੰਘ ਫੇਰ ਟੱਕਰ ਪੈਂਦੇ ਆ, ਜਿਹਦੇ ਵਿੱਚ ਸਰਦਾਰ ਚੜ੍ਹਤ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਇਹ ਸਰਦਾਰ ਦੁਬਾਰਾ ਆਪਣੇ ਖੰਡੇ ਦੇ ਜੌਹਰ ਨਾਲ ਨੂਰ ਉਦ ਦੀਨ ਨੂੰ ਪੰਜਾਬ ਵੜਨ ਤੋਂ ਪਹਿਲਾਂ ਹੀ ਖਦੇੜ ਦਿੰਦੇ ਆ। ਨੂਰ ਉਦ ਦੀਨ ਦੇ ਵਾਪਸ ਜਾਣ ਤੋਂ ਬਾਅਦ ਅਬਦਾਲੀ ਨੂੰ ਪਤਾ ਲੱਗ ਗਿਆ ਸੀ ਵੀ ਸਿੱਖ ਕੀ ਸ਼ੈ ਨੇ, ਇਹਨਾਂ ਨਾਲ ਐਡਾ ਸੌਖਿਆਂ ਨਹੀਂ ਲੜਿਆ ਜਾ ਸਕਦਾ। ਤਾਂ ਅਹਿਮਦ ਸ਼ਾਹ ਅਬਦਾਲੀ ਨੇ ਲਾਹੌਰ ਦਾ ਸੂਬੇਦਾਰ ਥਾਪਿਆ ਉਮੈਦ ਖਾਂ ਨੂੰ। ਉਮੈਦ ਖਾਂ ਦੀ ਡਿਊਟੀ ਲਾਈ ਵੀ ਤੂੰ ਸਿੱਖਾਂ ਨੂੰ ਸਬਕ ਸਿਖਾਣਾ ਹੈ, ਇਹਨਾਂ ਦੇ ਨੱਕ 'ਚ ਨਕੇਲ ਪਾਣੀ ਹੈ। ਪਰ ਸਿੱਖਾਂ ਦੇ ਹੌਸਲੇ ਇੰਨੇ ਕੁ ਬੁਲੰਦ ਸੀਗੇ, ਯੁੱਧ ਨੀਤੀ ਦੇ ਵਿੱਚ ਇੰਨੇ ਕੁ ਨਿਪੁੰਨ ਹੋ ਗਏ ਸੀ ਕਿ ਸਿੱਖਾਂ ਨੇ ਉਮੈਦ ਖਾਂ ਨੂੰ ਸਿਰਫ ਕਿਲ੍ਹੇ ਤੱਕ ਸੀਮਤ ਕਰਤਾ। ਲਾਹੌਰ ਦੇ ਕਿਲ੍ਹੇ ਤੱਕ ਹੀ ਉਮੈਦ ਖਾਂ ਦਾ ਰਾਜ ਸੀਗਾ। ਉਸ ਤੋਂ ਬਾਹਰ ਸਾਰੇ ਲੋਕ, ਆਮ ਜਨਤਾ ਜਿਹੜੀ ਹੈ, ਉਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ, ਸਰਦਾਰ ਚੜ੍ਹਤ ਸਿੰਘ ਨੂੰ, ਸਿੱਖਾਂ ਨੂੰ ਸਪੋਰਟ ਕਰਦੀ ਸੀ। ਤੇ ਕਿਉਂਕਿ ਲੋਕ ਵੀ ਅੱਕ ਚੁੱਕੇ ਸੀ ਉਸ ਵੇਲੇ ਇਹਨਾਂ ਤੋਂ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਸੁਲਤਾਨ ਉਲ ਕੌਮ ਦੀ ਉਪਾਧੀ ਬਖਸ਼ੀ ਕੌਮ ਨੇ, ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਉੱਥੇ ਇੱਕ ਸਿੱਕਾ ਵੀ ਜਾਰੀ ਕੀਤਾ। ਹੁਣ ਇਹ ਇਹੋ ਜਿਹਾ ਸਮਾਂ ਸੀ ਜਦੋਂ ਲਾਹੌਰ ਦੇ ਵਿੱਚ ਦੋ ਸਰਕਾਰਾਂ ਚੱਲਦੀਆਂ ਸੀ। ਕਿਲ੍ਹੇ ਦੇ ਅੰਦਰ ਉਮੈਦ ਖਾਂ ਦੀ ਸਰਕਾਰ, ਜਿਹਦੇ ਸਿਰ ਦੇ ਉੱਤੇ ਅਹਿਮਦ ਸ਼ਾਹ ਅਬਦਾਲੀ ਦਾ ਹੱਥ ਸੀ, ਤੇ ਦੂਜੇ ਪਾਸੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਉਹਨਾਂ ਦੀ ਸਰਕਾਰ ਸੀ, ਸਿੱਖਾਂ ਦੀ ਸਰਕਾਰ ਸੀ, ਜਿਹਦੇ ਉੱਤੇ ਅਕਾਲ ਦਾ ਹੱਥ ਸੀ। ਹੁਣ ਸਿੱਖਾਂ ਦੇ ਹੌਸਲੇ ਬੁਲੰਦੀਆਂ ਛੂੰਹਦੇ ਜਾ ਰਹੇ ਐ। ਇਸੇ ਸਾਲ ਦੇ ਵਿੱਚ 1761 ਦੇ ਵਿੱਚ 23 ਅਕਤੂਬਰ 1761 ਨੂੰ ਦੀਵਾਲੀ ਵਾਲੇ ਦਿਨ ਸਿੱਖ ਕੌਮ ਸਰਬੱਤ ਖਾਲਸਾ ਇਕੱਠਾ ਕਰਦੀ ਹੈ, ਜਿਹਦੇ ਵਿੱਚ ਇਹ ਫੈਸਲਾ ਲਿਆ ਜਾਂਦਾ ਹੈ ਵੀ ਜਿਹੜੇ ਜਿਹੜੇ ਵੀ ਗੁਰੂ ਘਰ ਦੇ ਦੋਖੀ ਨੇ, ਜਿਨ੍ਹਾਂ ਨੇ ਵੀ ਗੁਰੂ ਘਰ ਦੇ ਵਾਸਤੇ ਨੈਗੇਟਿਵ ਰੋਲ ਅਦਾ ਕੀਤੇ ਨੇ, ਉਹਨਾਂ ਨੂੰ ਸੋਧਿਆ ਜਾਏਗਾ। ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਰੁਖ ਕੀਤਾ ਜਾਂਦਾ ਹੈ ਜੰਡਿਆਲੇ ਵੱਲ। ਜੰਡਿਆਲੇ ਦਾ ਇੱਕ ਆਕਲ ਦਾਸ ਨਿਰੰਜਣੀਆ ਸੀ, ਜਿਹਨੇ ਸ਼ਹੀਦ ਭਾਈ ਤਾਰੂ ਸਿੰਘ ਨੂੰ, ਭਾਈ ਮਹਿਤਾਬ ਸਿੰਘ ਨੂੰ ਤੇ ਹੋਰ ਵੀ ਬਹੁਤ ਸਾਰੇ ਸਿੰਘਾਂ ਦੀਆਂ ਮੁਖਬਰੀਆਂ ਕਰਕੇ ਉਹਨਾਂ ਨੂੰ ਸ਼ਹੀਦ ਕਰਾਉਣ ਦੇ ਵਿੱਚ ਵੱਡਾ ਰੋਲ ਅਦਾ ਕੀਤਾ ਸੀ। ਤੇ ਆਕਲ ਦਾਸ ਨਿਰੰਜਣੀਏ ਨੂੰ ਪਹਿਲਾਂ ਸੁਨੇਹਾ ਭੇਜ ਦਿੱਤਾ ਜਾਂਦਾ ਹੈ ਕਿ ਖਾਲਸਾ ਚੜ੍ਹ ਕੇ ਆ ਰਿਹਾ ਹੈ, ਤੈਨੂੰ ਤੇਰੇ ਕੀਤੇ ਕੁਕਰਮਾਂ ਦੀ ਸਜ਼ਾ ਦਿੱਤੀ ਜਾਏਗੀ। ਇਹ ਸੁਣ ਕੇ ਆਕਲ ਦਾਸ ਨਿਰੰਜਣੀਆ ਉਮੈਦ ਖਾਂ ਨੂੰ ਚਿੱਠੀ ਲਿਖਦਾ ਹੈ ਕਿ ਮੇਰੀ ਮਦਦ ਕੀਤੀ ਜਾਏ, ਸਿੱਖ ਮੇਰੇ ਤੇ ਚੜ੍ਹ ਕੇ ਆ ਰਹੇ ਨੇ। ਪਰ ਉਮੈਦ ਖਾਂ ਦੇ ਆਪਣੇ ਪੈਰ ਨਹੀਂ ਸੀ ਲੱਗਣ ਦੇ ਰਹੇ ਸਿੱਖ, ਤਾਂ ਉਮੈਦ ਖਾਂ ਕੋਈ ਹੈਲਪ ਨਹੀਂ ਕਰ ਸਕਦਾ। ਫੇਰ ਇੱਕ ਫੌਰੀ ਤੌਰ ਤੇ ਚਿੱਠੀ ਅਹਿਮਦ ਸ਼ਾਹ ਅਬਦਾਲੀ ਨੂੰ ਭੇਜਦਾ ਹੈ ਆਕਲਦਾਸ ਨਿਰੰਜਣੀਆ ਜੰਡਿਆਲੇ ਤੋਂ। ਉਹ ਚਿੱਠੀ ਮਿਲਦੇ ਸਾਰ ਅਹਿਮਦ ਸ਼ਾਹ ਅਬਦਾਲੀ ਵਾਹੋ ਦਾਹੀ ਆਪਣੀ ਫੌਜਾਂ ਲੈ ਕੇ, ਲਾਮ ਲਸ਼ਕਰ ਲੈ ਕੇ ਆਉਂਦਾ ਹੈ। ਇੱਥੇ ਇਹ ਵੀ ਦੱਸਿਆ ਜਾਂਦਾ ਹੈ ਕਿ ਆਕਲਦਾਸ ਦੱਸਦਾ ਹੈ ਕਿ ਮੈਨੂੰ 90,000 ਸਿੱਖਾਂ ਨੇ ਘੇਰ ਲਿਆ ਹੈ, ਜਦ ਕਿ ਅਸਲ ਦੇ ਵਿੱਚ ਸਿੱਖਾਂ ਦੀ ਗਿਣਤੀ ਸਿਰਫ 10 ਕੁ ਹਜ਼ਾਰ ਸੀਗੀ। ਉਹ ਵੱਧ ਗਿਣਤੀ ਤਾਂ ਦੱਸਦਾ ਹੈ ਕਿਉਂਕਿ ਇਹ ਉਹਨੂੰ ਅਨੁਮਾਨ ਸੀ, ਉਹਨੂੰ ਪਤਾ ਸੀ ਆਕਲਦਾਸ ਨੂੰ ਵੀ ਜੇ ਮੈਂ 90,000 ਦੱਸਾਂਗਾ ਤਾਂ ਉੱਥੋਂ ਵੱਡਾ ਲਸ਼ਕਰ ਲੈ ਕੇ ਆਏਗਾ ਅਬਦਾਲੀ, ਤਾਂ ਇੱਥੇ ਆ ਕੇ ਕਿਤੇ ਉਹ ਥੋੜ੍ਹੇ ਜਿਹੇ ਸਿੱਖ ਸਮਝ ਕੇ ਇਹਨਾਂ ਦੇ ਵਾਸਤੇ ਥੋੜ੍ਹੀ ਸੈਨਾ ਨਾ ਲਿਆਏ, ਇਹ ਥੋੜ੍ਹੇ ਵੀ ਬਹੁਤਾਂ ਦੇ ਬਰਾਬਰ ਨੇ, ਇਹ ਤਾਂ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਲੜਦਾ ਹੈ ਕਹਿੰਦੇ ਐ। ਇਸ ਕਰਕੇ ਉਹ 10,000 ਸਿੱਖਾਂ ਦੀ ਗਿਣਤੀ ਨੂੰ ਵੀ 90,000 ਦੱਸ ਕੇ ਉੱਥੋਂ ਫੌਜ ਮੰਗਾਂਦਾ ਹੈ। ਹੁਣ ਅਬਦਾਲੀ ਆਂਦਾ ਹੈ ਉਧਰੋਂ। ਅਸਲ ਦੇ ਵਿੱਚ ਅਬਦਾਲੀ ਇਹ ਛੇਵਾਂ ਹਮਲਾ ਕਰਨ ਆ ਰਿਹਾ ਹੈ ਹਿੰਦੁਸਤਾਨ ਦੇ ਉੱਤੇ। ਤੇ ਇਹ ਗੱਲ ਯਾਦ ਰੱਖਿਓ, ਛੇਵਾਂ ਹਮਲਾ ਅਬਦਾਲੀ ਸਿਰਫ ਤੇ ਸਿਰਫ ਸਿੱਖਾਂ ਨੂੰ ਖਤਮ ਕਰਨ ਵਾਸਤੇ ਕਰ ਰਿਹਾ ਹੈ। ਹੁਣ ਸਿੱਖਾਂ ਨੂੰ ਵੀ ਇਹ ਖਬਰ ਮਿਲ ਜਾਂਦੀ ਹੈ ਕਿ ਅਹਿਮਦ ਸ਼ਾਹ ਅਬਦਾਲੀ ਵਾਹੋ ਦਾਹੀ ਦੌੜਿਆ ਆ ਰਿਹਾ ਹੈ ਤੇ ਸਾਡੇ ਤੇ ਅਗਰੈਸਿਵ ਮੋਡ ਦੇ ਵਿੱਚ ਹਮਲਾ ਕਰੇਗਾ। ਤਾਂ ਇੱਥੇ ਸਿੱਖ ਆਗੂਆਂ ਨੇ ਆਪਸ ਦੇ ਵਿੱਚ ਰਾਏ ਕੀਤੀ ਵੀ ਜਿਹੜਾ ਆਪਣਾ ਸਾਰਾ ਪਰਿਵਾਰ ਹੈ, ਪਿੱਛੇ ਬੱਚੇ ਹੈ, ਔਰਤਾਂ ਨੇ, ਇਹਨਾਂ ਨੂੰ ਕਿਸੇ ਸੇਫ ਥਾਂ ਤੇ ਪਹੁੰਚਾਇਆ ਜਾਏ, ਉਸ ਤੋਂ ਬਾਅਦ ਅਸੀਂ ਖੁੱਲ੍ਹੇ ਦਿਲ ਨਾਲ ਜੰਗ ਕਰ ਸਕਦੇ ਹਾਂ, ਕਿਉਂਕਿ ਜਦੋਂ ਤੱਕ ਬੱਚੇ ਨਾਲ ਨੇ, ਔਰਤਾਂ ਨਾਲ ਨੇ, ਉਦੋਂ ਤੱਕ ਪਿੱਛੇ ਟੱਬਰ ਟੀਹਰ ਦਾ ਫਿਕਰ ਰਹਿੰਦਾ ਹੈ। ਤਾਂ ਸਿੱਖ ਆਗੂਆਂ ਨੇ ਕੀ ਕੀਤਾ? ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ, ਬਜ਼ੁਰਗਾਂ ਨੂੰ ਤੇ ਔਰਤਾਂ ਨੂੰ ਕੁਝ ਕੁ ਸਿੱਖਾਂ ਦੀ ਰਹਿਨੁਮਾਈ ਹੇਠ ਮਾਲਵੇ ਵੱਲ ਨੂੰ ਤੋਰ ਦਿੱਤਾ, ਲੱਖੀ ਜੰਗਲਾਂ ਵੱਲ ਨੂੰ ਤੋਰ ਦਿੱਤਾ, ਕਿਉਂਕਿ ਉਹ ਏਰੀਆ ਬਿਲਕੁਲ ਸ਼ਾਂਤ ਸੀਗਾ, ਉੱਥੇ ਕੋਈ ਵੀ ਗੜਬੜ ਹੋਣ ਦਾ
ਲਓ ਜੀ, ਇਹ ਸੀ ਅੱਜ ਦੀ ਆਪਣੀ ਮੂਵੀ ਤੇ ਜਿਹੜੀ ਰਿਲੀਜ਼ ਹੋ ਰਹੀ ਹੈ ਨਵੀਂ, ਕੈਸੀ ਲੱਗੀ ਤੁਹਾਨੂੰ? ਤੇ ਇਨਸ਼ਾਅੱਲਾ ਅੱਲਾ ਖੈਰ ਕਰੇ ਤੇ ਰੱਬ ਸੋਹਣਾ ਕਰਮ ਕਰੇ, ਇਹ ਮੂਵੀ ਵੇਖਾਂਗੇ ਜ਼ਰੂਰ ਤੁਹਾਡੇ ਭਰਾਵਾਂ ਸਾਰੇ ਦੋਸਤਾਂ ਨਾਲ। ਮੂਵੀ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਲਾਜ਼ਮੀ ਤੇ ਕਮੈਂਟ ਕਰਿਆ ਕਰੋ ਤੇ ਤੁਹਾਨੂੰ ਕੈਸੀ ਲੱਗੀ ਹੈ। ਅਗਰ ਕੋਈ ਮੇਰੇ ਕੋਲ ਗਲਤੀ ਹੋ ਗਈ ਹੋਏ ਤੇ ਮਾਜ਼ਰਤ, ਤੇ ਕੋਈ ਲਿੰਕ ਸੈਂਡ ਕਰ ਦਿਆ ਕਰੋ ਜੇ ਤੇ ਮੂਵੀ ਬਣਵਾਣੀ ਹੋਵੇ ਤੇ ਭਾਈ ਤੇ ਮੂਵੀ ਬਣਵਾਇਆ ਕਰੋ। ਤੇ ਹੁਣ ਲੈਂਦੇ ਹਾਂ ਇਜਾਜ਼ਤ, ਅੱਲਾ ਹਾਫਿਜ਼।